ਅੱਜ ਆਮ ਆਦਮੀ ਪਾਰਟੀ ਨੇ ਬੜੀ ਵੱਡੀ ਲੀਡ ਵੱਡੇ ਮਾਰ ਦੇਣ ਦੇ ਨਾਲ ਜਿਹੜੀ ਜਿੱਤਿਆ ਉਹਦੇ ਹਲਵਾਦੀ ਨਜ਼ਰ ਆ ਰਹੀ ਆ ਤੁਹਾਨੂੰ ਪਤਾ 7200 ਤੋਂ ਪਲੱਸ ਵੋਟ ਜਿਹੜੀ ਆ ਲੀਡ ਦੇ ਨਾਲ ਮਹੀ ਸਿੰਘ ਜੀ ਸੰਧੂ ਜੀ ਅੱਗੇ ਚੱਲ ਰਹੇ ਨੇ ਇਹ ਜਿਹੜੇ ਆ ਇਹ ਭਗਵੰਤ ਸਿੰਘ ਸੀਐਮ ਮਾਨ ਦੇ ਕੰਮਾਂ ਦੇ ਉੱਤੇ ਮੋਹਰ ਲੱਗ ਰਹੀ ਆ ਜੀ ਤੇ ਬਾਕੀ ਜਿਹੜਾ ਸਾਡਾ ਪਰਮੇਸ਼ਰ ਸਿੰਘ ਸੰਧੂ ਸੀ ਉਨੇ ਲੋਕਾਂ ਦੇ ਨਾਲ ਦਿਲਾਂ ਦੇ ਵਿੱਚ ਪਿਆਰ ਬਣਾਇਆ ਉਹਦੇ ਕੰਮਾਂ ਤੇ ਮੋਹਰ ਲੱਗ ਰਹੀ ਹੈ ਜੀ ਆ ਲੋਕਾਂ ਦਾ ਵੋਟਰਾਂ ਸਪੋਰਟਰਾਂ ਦਾ ਮੇਰੇ ਜਿੰਨੇ ਵੀ ਇਲਾਕਾ ਵਾਸੀ ਆ ਉਹਨਾਂ ਦਾ ਪਹਿਲਾਂ ਤਾਂ ਬੜਾ ਤਹਿਲ ਦੇ ਲੋ ਧੰਨਵਾਦ ਕਰਨਾ ਚਾਹੂੰਗਾ ਜਿਨ੍ਹਾਂ ਨੇ ਇੱਕ ਇੱਕ ਆਪਣਾ ਕੀਮਤੀ ਵੋਟ ਪਾ ਕੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਫਤਵਾ ਦਿੱਤਾ ਜੀ। ਵੇਖੋ ਜੀ ਇਦਾਂ ਹੀ ਆ ਥੋੜਾ ਹੋ ਜਾਂਦਾ ਜੇ ਉਤਰਾ ਚੜਾਤਾ ਇਦਾਂ ਹੀ ਆ ਕੁਝ ਉਹਨਾਂ ਦੇ ਪਰਲੀ ਸਾਈਡ ਸੀ ਪਿੰਡਾਂ ਦੇ ਵਿੱਚ ਚਲੋ ਕਾਲੀਦਾਲ ਵੀ ਪਹਿਲਾਂ ਲੰਮਾ ਸਮਾਂ ਉੱਥੇ ਰਾਜ ਕੀਤਾ ਜੀ। ਇਸ ਕਰਕੇ ਕੁਝ ਉਹਨਾਂ ਨਾਲ ਜੁੜੇ ਸੀ ਵੋਟਰ ਇਹ ਇਹ ਗੱਲ ਕਰਕੇ ਥੋੜਾ ਜਿਹਾ ਉੱਥੇ ਸਾਡਾ ਅਪਡਾਉਨ ਹੋਇਆ ਪਰ ਵੇਖੋ ਹੁਣ ਤੁਹਾਡੇ ਸਾਹਮਣੇ ਜਿਹੜੇ ਲੀਡ ਦਿਨ ਟਾਈਮ ਟੂ ਟਾਈਮ ਵਧਦੀ ਜਾ ਰਹੀ ਜੀ। ਆਪਣੇ ਹਲਕੇ ਦੇ ਦੇ ਰਹੇ ਆ ਇਹ ਸਭ ਤੋਂ ਸਾਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਬਹੁਤ ਵੱਡੀ ਲੀਡ ਦੇ ਐਮਲ ਸਾਹਿਬ ਚੁੱਪਣਗੇ ਬਹੁਤ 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 ਜ਼ਿਆਦਾ ਧੰਨਵਾਦ ਹਲਕੇ ਵਾਸੀਆਂ ਦਾ ਜਿਨ੍ਹਾਂ ਨੇ ਇਹਨਾਂ ਪਿਆਰ ਸੋਹਰਾ ਮਿਸ਼ਨ ਨੂੰ ਜੀ ਦੇ ਰੱਖਿਆ ਸਾਡੇ ਸਾਹਮਣੇ ਹੀ ਆ ਲੋਕਾਂ ਨੇ ਪਿਆਰ ਦਿੱਤਾ ਕੋਈ ਮੁਕਾਬਲਾ ਨਹੀਂ ਨਿਕਲਿਆ ਇਹ ਹਰਬਜ ਸਰਦਾਰ ਮੀਤ ਸਿੰਘ ਸੰਧੂ ਜੀ ਦਾ ਆਪਣੇ ਲੋਕਾਂ ਨਾਲ ਜ਼ਮੀਨ ਤੱਕ ਜੁੜਿਆ ਹੋਇਆ ਹੈ ਦਾ ਜਿਹੜਾ ਇਹ ਪਿਆਰ ਜਿਹੜਾ ਨਜ਼ਰ ਆ ਰਿਹਾ ਹੈ ਕੋ ਜੀ 22 ਦੇ ਵਿੱਚ ਵੀ ਜਿੱਤ ਹੋਈ ਸੀ ਡਾਕਟਰ ਸੋਹਲ ਨੂੰ ਪੂਰੀ ਲੀਡ ਦੇ ਨਾਲ ਅਸੀਂ ਸਾਰੀ ਪਾਰਟੀ ਨੇ ਜਿਹੜਾ ਸਾਡੇ ਵਰਕਰਾਂ ਨੇ ਪੂਰੀ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੂੰ ਹੀ ਜਤਾਇਆ ਸੀ ਤੇ ਜਿਹੜਾ ਹੋਣ ਵਾਲੀ ਜਿੱਤ ਆ ਇਹ ਵੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ ਸੀ ਤੇ ਇਹਨਾਂ ਨੇ ਮਿਹਨਤ ਜਿਹੜੀ ਕੀਤੀ ਆ ਉਹ ਜਿਹੜੀ ਆ ਅੱਜ ਪੂਰੇ ਨੇਪਰੇ ਚੜੀ ਆ ਤੇ ਮੈਂ ਸਾਰੇ ਹੀ ਵਰਕਰਾਂ ਦਾ ਤੇ ਸਾਰਿਆਂ ਦਾ ਹੀ ਜਿੰਨੇ ਵੀ ਉਦੇਦਾਰ ਆ ਚੇਅਰਮੈਨ ਆ ਜਿੰਨੇ ਵੀ ਐਮਐਲਏ ਸਾਹਿਬ ਸਾਰਿਆਂ ਦਾ ਧੰਨਵਾਦ ਕਰਦੇ ਆ ਵੀ ਪੂਰੀ ਲੀਡ ਦੇ ਨਾਲ ਹਰਨਵੀਰ ਸਿੰਘ ਸੰਧੂ ਨੂੰ ਜਿਹੜਾ ਐਮਐਲਏ ਬਣਾ ਕੇ ਤੇ ਉਹਦੀਆਂ ਪੌੜੀਆਂ ਵਿਧਾਨ ਸਭਾ ਦੀਆਂ ਚੜਾਇਆ